ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਹ ਆਪਣਾ ਪ੍ਰਿੰਟਡ ਸੂਟ ਹੈ ਜੀ, ਆਹ ਦੇਖੋ ਇਸ ਤਰ੍ਹਾਂ ਦਾ। ਤੇ ਇਹਦੇ ਤੇ ਆਪਾਂ ਘੇਰੇ ਤੇ ਡਿਜ਼ਾਈਨ ਕਰਨਾ ਇਸ ਕੱਪੜੇ ਨਾਲ ਤੇ ਆਹ ਵਾਲੀ ਲੈਸ ਨਾਲ, ਮਲਟੀ ਕਲਰ ਦੀ ਲੈਸ ਆ ਤੇ ਆਹ ਵਾਲਾ ਕੱਪੜਾ ਆਪਣਾ ਪਲੇਨ, ਤੇ ਇਹਦੇ ਨਾਲ ਆਪਾਂ ਕਰਾਂਗੇ ਡਿਜ਼ਾਈਨ। ਹੁਣ ਆਪਾਂ ਨਾ ਇੱਥੇ ਨਿਸ਼ਾਨ ਲਾ ਰੱਖਿਆ ਆਪਣਾ ਇੰਨਾ ਇੰਨਾ ਕੱਪੜਾ ਜਿਹੜਾ ਇਹ ਆਪਾਂ ਹੇਠਾਂ ਦੇਣਾ ਸੀ ਜੀ। ਇਹ ਕਮੀਜ਼ ਦੀ ਆਪਣੇ ਦੀ ਕਟਿੰਗ ਕੀਤੀ ਹੋਈ ਆ ਉੱਪਰੋਂ। ਫਿਰ ਆਪਾਂ ਇਹਦੇ ਤੇ ਹੁਣ ਡਿਜ਼ਾਈਨ ਪਹਿਲਾਂ ਹੋਰ ਸੋਚਿਆ ਸੀ, ਹੁਣ ਹੋਰ ਸੋਚ ਲਿਆ। ਹੁਣ ਆਪਾਂ ਇਹਦੇ ਤੇ ਡਿਜ਼ਾਈਨ ਬਣਾਵਾਂਗੇ। ਪਹਿਲਾਂ ਇਹਦੇ ਨਾਲੋਂ ਕੱਪੜਾ ਕਟਿੰਗ ਕਰਾਂਗੇ। ਇੱਥੋਂ ਰੱਖਾਂਗੇ ਜੀ ਆਪਾਂ 6 ਇੰਚ, ਠੀਕ ਆ। ਇਸ ਤਰ੍ਹਾਂ ਆਪਾਂ 6 ਤੇ ਨਿਸ਼ਾਨ ਲਾ ਦਾਂਗੇ। ਹੁਣ 5.5 ਹੀ ਕਰ ਲੈਂਦੇ ਹਾਂ, ਅੱਧਾ ਇੰਚ ਵਿੱਚ ਆਊਗਾ। ਇੱਥੇ 5.5 ਤੇ ਨਿਸ਼ਾਨ, ਇੱਥੋਂ ਲਾਵਾਂਗੇ ਆਪਾਂ 3.5 ਤੇ, ਠੀਕ ਹੈ। ਇਸ ਤਰ੍ਹਾਂ ਨਾ ਇਹਦੇ ਵਿੱਚ ਨਾ ਗੋਲਾਈ ਪਾਵਾਂਗੇ ਆਪਾਂ ਇਸ ਤਰ੍ਹਾਂ ਤਿੱਖਾ ਜਿਹਾ ਕਰਕੇ। ਇੱਕੇ ਦਮ ਨਾ ਤਿਰਛਾ ਜਿਹਾ ਤਾਂ ਨਹੀਂ ਕਰਦੇ, ਇਸ ਤਰ੍ਹਾਂ, ਠੀਕ ਆ। ਦਿਸ ਨਹੀਂ ਰਿਹਾ ਜੀ ਵੀਡੀਓ ਦੇ ਵਿੱਚ। ਇਸ ਤਰ੍ਹਾਂ ਹੁਣ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾ ਦਿੰਦੇ ਹਾਂ। ਆਹ ਵਾਲਾ ਕੱਪੜਾ ਕਰ ਦਾਂਗੇ ਸਿੱਧਾ। ਠੀਕ ਹੈ, ਸਿੱਧਾ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ ਇਸ ਤਰ੍ਹਾਂ। ਇਹਨੂੰ ਹੁਣ ਸਾਈਡ ਤੇ ਕਰਦੇ ਹਾਂ। ਜਿਹੜਾ ਆਪਾਂ ਆਹ ਕੱਪੜਾ ਕਟਿੰਗ ਕੀਤਾ, ਇਸੇ ਨੂੰ ਇਹਦੇ ਤੇ ਰੱਖ ਕੇ ਇਹਦੇ ਚੋਂ ਆਪਾਂ ਕੱਪੜਾ ਕਟਿੰਗ ਕਰ ਲਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਣਾ ਦੂਹਰਾ ਕਰ ਲਿਆ ਕੱਪੜੇ ਨੂੰ। ਇਹ ਕੱਪੜਾ ਆਪਣਾ ਸੂਟ ਵਿੱਚ ਰੰਗ ਆ, ਉਸ ਕਲਰ ਦਾ ਆਪਾਂ ਕੱਪੜਾ ਲਿਆ ਜੀ। ਐਸੇ ਤਰ੍ਹਾਂ ਜਿਸ ਤਰ੍ਹਾਂ ਆਪਣਾ ਆਹ ਕੱਪੜਾ ਕੀਤਾ, ਕਟਿੰਗ ਕੀਤਾ ਸੀ, ਇਹ ਕੱਢ ਕੇ ਤੇ ਆਪਾਂ ਇਹਦੇ ਉੱਪਰ ਰੱਖ ਲਿਆ। ਹੁਣ ਇਸੇ ਨਾਲ ਹੀ ਇਸ ਤਰ੍ਹਾਂ ਕਟਿੰਗ ਕਰ ਦਾਂਗੇ ਇਹਦੀ। ਕਿਉਂਕਿ ਜੀ ਆਹ ਆਪਾਂ ਉੱਥੋਂ ਕੱਪੜਾ ਕੱਢਿਆ ਪ੍ਰਿੰਟਡ ਵਾਲਾ, ਪਲੇਨ ਆਪਾਂ ਉਸ ਜਗ੍ਹਾ ਤੇ ਲਾਵਾਂਗੇ।
ਇਸ ਤਰ੍ਹਾਂ ਆਪਾਂ ਜਿੰਨਾ ਫੋਲਡਿੰਗ ਕਰਨੀ ਸੀ, ਟੱਕ ਦਾ ਨਿਸ਼ਾਨ ਵੀ ਲਾ ਲਿਆ। ਠੀਕ ਆ, ਹੁਣ ਆਪਾਂ ਕਮੀਜ਼ ਲੈ ਲਿਆ। ਇਹਦੇ ਤੇ ਸਾਰਿਆਂ ਨਾਲੋਂ ਪਹਿਲਾਂ ਲੈਸ ਲਾਉਣੀ ਆ। ਆਹ ਵਾਲੀ ਲੈਸ ਲਾਵਾਂਗੇ ਆਪਾਂ। ਇਹਨੂੰ ਇੱਥੇ ਨਾ ਇਸ ਜਗ੍ਹਾ ਦੇ ਉੱਪਰ, ਇੱਥੇ ਉੱਪਰ ਵੱਲ ਨੂੰ ਮੂੰਹ ਕਰਕੇ ਜਿੰਨੀ ਜਿੰਨੀ ਤੁਸੀਂ ਸਿਲਾਈ ਵਿੱਚ ਦੇਣੀ ਆ, ਉਸ ਹਿਸਾਬ ਨਾਲ ਰੱਖ ਸਕਦੇ ਹੋ। ਤੇ ਆਪਾਂ ਲਾ ਦਾਂਗੇ ਸਿਲਾਈ। ਹੇਠਾਂ ਵਾਲਾ ਕੱਪੜਾ ਜਿਹੜਾ ਬਿਲਕੁਲ ਵੀ ਨਹੀਂ ਖਿੱਚਣਾਗਾ, ਕਿਉਂਕਿ ਜੀ ਇਹ ਤਿਰਛਾ ਜਿਹਾ ਹੋ ਗਿਆ ਤੇ ਫਿਰ ਵਲ ਜਾਂਦਾ ਕੱਪੜਾ, ਨਹੀਂ ਤਾਂ ਇਸ ਲਈ ਢੰਗ ਨਾਲ ਜੇ ਆਪਾਂ ਖਿੱਚਾਂਗੇ ਤਾਂ। ਆਸਤੇ ਆਸਤੇ ਸਿਲਾਈ ਲਾਵਾਂਗੇ। ਇੱਥੇ ਚੁੰਡ ਤੋਂ ਇੱਧਰ ਨੂੰ ਮੋੜ ਲਾਂਗੇ। ਇੱਥੋਂ ਫਾਲਤੂ ਲੈਸ ਆਪਾਂ ਕਟਿੰਗ ਕਰ ਦਾਂਗੇ। ਠੀਕ ਆ, ਆ ਲੱਗ ਗਈ ਆਪਣੀ ਲੈਸ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲਾਂਗੇ। ਆ ਜਿਹੜਾ ਆਪਾਂ ਕਟਿੰਗ ਕੀਤਾ ਸੀ ਕੱਪੜਾ, ਇਹਦੇ ਆਪਾਂ ਇੱਥੇ ਇੱਕ ਸਿਰੇ ਤੋਂ ਰੱਖਣ ਲੱਗਾਂਗੇ। ਜਿੰਨੀ ਜਿੰਨੀ ਤੁਸੀਂ ਸਿਲਾਈ ਵਿੱਚ ਦੇਣੀ ਹੈ, ਉਸ ਹਿਸਾਬ ਨਾਲ ਰੱਖੋ। ਇਹਦੇ ਉੱਪਰ ਹੁਣ ਆਪਾਂ ਦਬਵੀਂ ਸਿਲਾਈ ਲਾ ਦਾਂਗੇ। ਸਿਲਾਈ ਇੱਕੋ ਜਿਹੀ ਰੱਖੋ, ਜਿੰਨੀ ਤੁਸੀਂ ਸ਼ੁਰੂ 'ਚ ਰੱਖ ਲਈ ਨਾ, ਉਨੀ ਸਿਲਾਈ ਵਿੱਚ ਦਿਓ। ਇਹ ਨਹੀਂ ਵੀ ਕਿਤੋਂ ਕੱਪੜਾ ਵੱਧ ਆ ਗਿਆ, ਕਿਤੋਂ ਘੱਟ ਆ ਗਿਆ। ਚੁੰਡ ਨਾਲ ਬਿਲਕੁਲ ਕਾਰਨਰ ਦੇ ਵਿੱਚ ਚੁੰਡ ਸਹੀ ਆਉਣੀ ਚਾਹੀਦੀ ਆਪਣੇ।
ਠੀਕ ਹੈ ਜੀ, ਆਹ ਦੇਖੋ ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣ ਗਿਆ। ਹੁਣ ਆਪਾਂ ਲਾ ਦਾਂਗੇ ਇਹਦੇ ਤੇ ਘੇਰੇ ਤੇ ਲੈਸ। ਇਸ ਤਰ੍ਹਾਂ ਘੇਰੇ ਤੇ ਲਾ ਲਾਂਗੇ। ਘੇਰੇ ਤੇ ਆਪਣੇ ਟੱਕ ਦਾ ਨਿਸ਼ਾਨ ਲੱਗਿਆ ਹੋਇਆ। ਇਸ ਤਰ੍ਹਾਂ ਇੱਥੇ ਰੱਖਾਂਗੇ ਲੈਸ ਉੱਪਰ ਵੱਲ ਨੂੰ ਮੂੰਹ ਕਰਕੇ। ਆਹ ਵਾਲਾ ਕੱਪੜਾ ਆਪਾਂ ਇਹਦੇ ਉੱਪਰ ਫੋਲਡ ਕਰ ਦਾਂਗੇ। ਘੇਰੇ ਤੇ ਤੁਸੀਂ ਚੌੜੀ ਲੈਸ ਵੀ ਲਾ ਸਕਦੇ ਹੋ, ਪਰ ਆਪਣੇ ਕੋਲੇ ਬਰੀਕ ਹੀ ਸੀ, ਚੌੜੀ ਲੈਸ ਹੈ ਨਹੀਂ ਸੀ, ਇਸ ਕਰਕੇ ਆਪਾਂ ਇਹ ਲਾਵਾਂਗੇ। ਇਸ ਤਰ੍ਹਾਂ ਨਾ ਬਾਕੀ ਤੁਸੀਂ ਇਧਰੋਂ ਨਾਪ ਲਓ। ਕਈ ਵਾਰੀ ਆਪਣੀ ਸਿਲਾਈ ਦੇ ਵਿੱਚ ਵੱਧ ਘੱਟ ਆ ਜਾਂਦਾ ਕੱਪੜਾ। ਇਸ ਤਰ੍ਹਾਂ ਰੱਖ ਕੇ ਨਾ ਐਨ ਕੱਟ ਟੱਕ ਨਾਲ ਆਪਣਾ ਟੱਕ ਮਿਲਾ ਲਓ। ਸਹੀ ਆਇਆ ਜੀ। ਫਾਲਤੂ ਲੈਸ ਆਪਾਂ ਕਰ ਦਿੰਦੇ ਹਾਂ ਕਟਿੰਗ। ਹੁਣ ਇਹਨੂੰ ਸਿੱਧਾ ਕਰਕੇ ਨਾ ਇਹਦੇ ਉੱਤੇ ਸਿਲਾਈ ਲਾ ਦਾਂਗੇ ਆਪਾਂ ਜਿਹੜੀ ਤਰਪਾਈ ਵਾਸਤੇ ਫੱਟਾ ਮੋੜਨਾ। ਹੁਣ ਆਪਣੇ ਕੋਲੇ ਜੀ ਇੱਕ ਲੈਸ ਆ ਫਲਾਵਰ ਵਾਲੀ, ਜਿੰਨੇ ਕਲਰ ਸੂਟ ਦੇ ਵਿੱਚ ਆ ਉਨੇ ਕਲਰ ਲੈਸ ਦੇ ਵਿੱਚ ਆ। ਤੇ ਇਹਨੂੰ ਆਪਾਂ ਨਾ ਇਸ ਤਰ੍ਹਾਂ ਇੱਥੇ ਰੱਖਾਂਗੇ। ਇਹਦੇ ਉੱਪਰ ਲਾਵਾਂਗੇ ਸਿਲਾਈ। ਇੱਕੋ ਜਿਹੀ ਸਪੇਸ ਛੱਡਣੀ ਆ। ਇਹਦੇ ਸੈਂਟਰ 'ਚ ਇੱਕ ਸਿਲਾਈ ਲੱਗ ਜੂਗੀ।
ਠੀਕ ਹੈ ਜੀ। ਆ ਦੇਖੋ ਜੀ, ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣ ਕੇ ਘੇਰੇ ਦਾ ਤਿਆਰ ਹੋਇਆ। ਦੇਖ ਕੇ ਦੱਸਿਓ ਤੁਹਾਨੂੰ ਮੇਰਾ ਡਿਜ਼ਾਈਨ ਕਿੱਦਾਂ ਦਾ ਲੱਗਿਆ। ਵੀਡੀਓ ਦੇ ਵਿੱਚ ਥੋੜਾ ਜਿਹਾ ਕਲਰ ਹੋਰ ਆ ਰਿਹਾ, ਪਰ ਇਹ ਫਰੋਜੀ ਕਲਰ ਆ, ਇਹਦੇ ਵਿੱਚ ਹੋਰ ਹੀ ਅੰਡਰੇ ਜਿਹਾ ਲੱਗ ਰਿਹਾ, ਡਾਰਕ ਜਿਹਾ। ਠੀਕ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਜੇ ਮੇਰਾ ਡਿਜ਼ਾਈਨ ਪਸੰਦ ਆਇਆ, ਕਮੈਂਟ ਕਰ ਦਿਓ ਜੀ ਪਿਆਰਾ ਜਿਹਾ। ਆਪਣਾ ਦੂਸਰਾ ਚੈਨਲ ਹੈ ਜਸਪ੍ਰੀਤ ਮਲਟੀ ਕੁਕਿੰਗ ਚੈਨਲ, ਉਸ ਨੂੰ ਵੀ ਸਬਸਕ੍ਰਾਈਬ ਕਰ ਲਓ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਨੇੜੇ ਤੋਂ ਵੀ ਦਿਖਾ ਦਿੰਨੇ ਆ, ਇਸ ਤਰ੍ਹਾਂ ਦਾ ਲੱਗਿਆ ਆਪਣਾ ਡਿਜ਼ਾਈਨ।